ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਸਾਡੀ ਟੀਮ ਪਹੁੰਚੀ ਆ ਪਿੰਡ ਸੋਜਾਂ ਦੇ ਵਿੱਚ ਕਿ ਚੌਦਾਂ ਤਰੀਕ ਨੂੰ ਵੋਟਾਂ ਤੇ ਸਤਾਰਾਂ ਦਾ ਨਤੀਜਾ, ਵੋਟਰਾਂ ਨੇ ਵੋਟ ਪਾਉਣੀ, ਕਿਸ ਉਮੀਦਵਾਰ ਨੂੰ ਚੁਣਨਾ। ਪਿੰਡਾਂ ਦੇ ਵਿਕਾਸ ਪਹਿਲ ਦੇ ਆਧਾਰ ਤੇ ਲੋਕ ਸਰਕਾਰੀ ਕੰਮਾਂ ਨੂੰ ਦੇਖਦੇ ਨੇ। ਕਹਿੰਦੇ ਸਰਕਾਰੀ ਜੇ ਘਰ ਦੇ ਵਿੱਚ ਨੌਕਰੀ ਹੋਵੇ ਤਾਂ ਘਰ ਦਾ ਗੁਜ਼ਾਰਾ ਕਹਿੰਦੇ ਜ਼ਰੂਰ ਹੋ ਜਾਂਦਾ, ਜੇ ਨੌਕਰੀ ਨਹੀਂ ਤਾਂ ਗੁਜ਼ਾਰਾ ਨਹੀਂ ਹੁੰਦਾ। ਦਿਹਾੜੀ ਕਰਕੇ ਗਰੀਬ ਨੂੰ ਘਰ ਚਲਾਉਣਾ ਬਹੁਤ ਔਖਾ ਹੋ ਜਾਂਦਾ। ਪਰ ਪਿੰਡ ਸੋਜਾਂ ਦੇ ਵਿੱਚ ਸੱਥ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਲੋਕ ਬੈਠੇ ਨੇ, ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਵੋਟ ਤਾਂ ਕੋਈ ਦੱਸਦਾ ਨਹੀਂ ਹੁੰਦਾ ਅਸੀਂ ਵੋਟ ਕਿੱਥੇ ਪਾਉਣੀ ਆ, ਤਾਂ ਕੰਮਕਾਰ ਤੇ ਕੀ ਉਮੀਦਾਂ ਹੁੰਦੀਆਂ ਨੇ ਲੋਕਾਂ ਦੀਆਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਉਮੀਦਾਂ ਨੇ ਤੁਹਾਡੀਆਂ ਪਿੰਡ ਦੇ ਪ੍ਰਤੀ, ਕੀ ਕੰਮ ਹੋਣ ਵਾਲੇ ਸੀ ਜਿਹੜੇ ਕੀਤੇ ਨੇ, ਹੁਣ ਚੋਣਾਂ ਵੀ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਹਾਂਜੀ ਸਰ, ਅਸੀਂ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਪਿੰਡ ਦੇ ਸਾਰੇ ਕੰਮ ਹੋ ਰਹੇ ਨੇ ਜੀ ਹੁਣ ਤੱਕ।
ਹੂੰ ਕੀ ਕੀ ਕੰਮ ਹੋ ਗਏ, ਸਾਨੂੰ ਕੰਮ ਗਿਣਾ ਦਿਓ ਵੀ ਕਿਹੜੇ ਕਿਹੜੇ ਕੰਮ ਨੇ। ਕਈ ਵਾਰੀ ਸਾਨੂੰ ਤਾਂ ਐ ਹੁੰਦਾ ਵੀ ਤੁਸੀਂ ਕਿਤੇ ਸਰਪੰਚ ਦੇ ਨਜ਼ਦੀਕੀ ਤਾਂ ਨਹੀਂ ਜਾਣ ਕੇ ਤਾਂ ਨਹੀਂ ਕਹਿ ਰਹੇ।
ਨਾ ਜੀ ਨਾ, ਸਰਪੰਚ ਦਾ ਘਰ ਤਾਂ ਪਰਲੇ ਪਾਸੇ ਆ ਪਿੰਡ ਦੇ ਜੀ।
ਹਾਂ ਹੂੰ
ਅਤੇ ਗਲੀਆਂ ਨਾਲੀਆਂ ਦੀ ਸਫਾਈ ਹੁੰਦੀ ਹੈ ਜੀ ਆਏ ਮਹੀਨੇ।
ਹੂੰ
ਅਤੇ ਆਪਣਾ ਜੀ ਪੰਚਾਇਤ ਘਰ ਜੀ, ਉਹ ਖੜ੍ਹਾ ਸੀਗਾ ਕੰਮ ਵਿਚਾਲੇ, ਉਹ ਹੋ ਗਿਆ ਜੀ ਪੂਰਾ।
ਹੂੰ ਜਾਣੀ ਹੋਰ ਕੀ ਸੋਚ ਹੁੰਦੀ ਆ?
ਹਾਂ ਜੀ।
ਨੌਜਵਾਨ ਦੀ ਸੋਚ ਬਹੁਤ ਲੰਬੀ ਸੋਚ ਹੁੰਦੀ ਆ, ਆਪਦੇ ਮਾਪਿਆਂ ਦੇ ਲਈ ਸੋਚ ਹੁੰਦੀ ਆ, ਆਪਦੇ ਪਰਿਵਾਰ ਦੇ ਲਈ ਸੋਚ ਹੁੰਦੀ ਆ, ਆਪਦੇ ਪਿੰਡ ਦੇ ਲਈ ਸੋਚ ਹੁੰਦੀ ਆ। ਤੁਹਾਡੀ ਕੀ ਸੋਚ ਸੀ ਵੀ ਇਹ ਹੋਣਾ ਚਾਹੀਦਾ?
ਸਾਡੇ ਤਾਂ ਇਹੀ ਤੀ ਜੀ ਵੀ ਜਿਹੜੇ ਕੰਮ ਰੁਕੇ ਹੋਏ ਨੇ ਜੀ ਸਾਰੇ ਹੋਣੇ ਚਾਹੀਦੇ ਨੇ, ਉਹ ਹੋ ਰਹੇ ਨੇ ਜੀ। ਅਤੇ ਇੱਕ ਆਪਣਾ ਗਰਾਊਂਡ ਦਾ ਰਹਿੰਦਾ ਜੀ ਥੋੜ੍ਹਾ ਜਿਹਾ ਕੰਮ, ਉਹ ਵੀ ਸਰਪੰਚ ਸਾਹਿਬ ਹੁਣ ਕਰਵਾ।
ਪਿਛਲੇ ਸਰਪੰਚਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਸੀ, ਇਸ ਸਰਪੰਚ ਦੀ ਕਿਹੋ ਜਿਹੀ ਆ?
ਉਹਨਾਂ ਦੀ ਵਧੀਆ ਸੀ ਜੀ, ਵੀ ਇਹਨਾਂ ਆਪਣੇ ਜਿਹੜੇ ਹੁਣ ਸਰਪੰਚ ਨੇ ਇਹਨਾਂ ਦੀ ਜ਼ਿਆਦਾ ਵਧੀਆ ਜੀ।
ਹੂੰ ਬਿਲਕੁਲ, ਕਹਿੰਦੇ ਕੰਮ ਬੋਲਦਾ, ਕਿਸ ਤਰ੍ਹਾਂ ਕੰਮ ਬੋਲਦਾ, ਪਿੰਡ ਦਾ ਵਿਕਾਸ ਕਿਸ ਤਰ੍ਹਾਂ ਬੋਲ ਰਿਹਾ?
ਬਹੁਤ ਵਧੀਆ ਬੋਲ ਰਿਹਾ ਜੀ ਕੰਮ ਵਿਕਾਸ ਪੂਰਾ ਵਧੀਆ ਸਾਰਾ ਪੂਰਾ ਮਤਲਬ ਕੰਮ ਹੋ ਰਿਹਾ ਜਿੰਨਾ ਹੋਣਾ ਚਾਹੀਦਾ ਜੀ।
ਹੂੰ ਵਧੀਆ ਹੋ ਰਿਹਾ ਨੇ ਕੰਮ।
ਹਾਂਜੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਵੋਟਾਂ ਆ ਗਈਆਂ, ਇਸ ਵੋਟਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਨੇ, ਨਵੀਂ ਸਰਕਾਰ ਚੁਣੀ ਜਾਣੀ ਆ, ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ। ਬਲਾਕ ਸੰਮਤੀ ਤੁਹਾਡੇ ਪਿੰਡੋਂ ਵੀ ਉਮੀਦਵਾਰ ਲੱਗਦਾ ਖੜੇ ਨੇ ਕੋਈ ਮੇਰਾ ਖਿਆਲ।
ਹਾਂਜੀ ਹਾਂ, ਸਪੋਰਟ ਕਰਾਂਗੇ ਜੀ ਉਹਨਾਂ ਦੀ, ਜਿੰਨੀ ਵੱਧ ਤੋਂ ਵੱਧ ਸਪੋਰਟ ਉਹ ਕਰਾਂਗੇ ਜੀ।
ਹੂੰ ਕੀ ਦੇਖਿਆ ਉਹਨਾਂ ਦੀ ਸਪੋਰਟ ਕਰਨ ਦੇ ਬਾਅਦ? ਤੁਸੀਂ ਕਹਿ ਰਹੇ ਸਪੋਰਟ ਕਰਨਾ, ਕੀ ਦੇਖਿਆ ਉਹਨਾਂ ਦੇ ਵਿੱਚ, ਕੀ ਗੁਣ ਦੇਖੇ ਨੇ ਤੁਸੀਂ ਉਹਨਾਂ ਦੇ ਵਿੱਚ?
ਕਿਉਂਕਿ ਜਿਵੇਂ ਕਿ ਉਹਨਾਂ ਦੇ ਪਹਿਲਾਂ ਸਰਪੰਚ ਸਾਹਿਬ ਘਰ ਵਾਲੇ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ ਜੀ, ਅਤੇ ਅੱਗੇ ਸਾਨੂੰ ਉਮੀਦ ਆ ਉਹ ਵੀ ਉਨਾ ਵਧੀਆ ਕੰਮ ਕਰਨਗੇ।
ਹੂੰ
ਪਿੰਡ ਦਾ ਹੁਣ ਸਾਰਾ।
ਕਿੰਨੀਆਂ ਕੁ ਉਮੀਦਾਂ ਨੇ ਉਹਨਾਂ ਦੇ ਕੰਮਾਂ ਤੋਂ? ਹੁਣ ਇੱਕ ਸਾਲ ਦੇ ਵਿੱਚ ਕੀ ਕੀ ਕਰਤਾ ਪਿੰਡ ਦੇ ਵਿੱਚ?
ਬਹੁਤ ਵਧੀਆ ਕੰਮ ਹੋ ਰਿਹਾ ਜੀ, ਵਿਕਾਸ ਚੱਲ ਰਿਹਾ ਜਿਵੇਂ ਪਿੰਡ ਦਾ, ਉੱਦਾਂ ਹੀ ਅੱਗੇ ਵੱਧਦਾ ਜਾਊਗਾ।
ਲਾਈਟਾਂ ਲੂਟਾਂ ਜੋ ਲੱਗੀਆਂ ਹੋਈਆਂ ਨੇ ਸਾਰੀਆਂ ਲਾਈਟਾਂ ਲੂਟਾਂ ਲਵਾਤੀਆਂ ਜੀ, ਕੈਮਰੇ ਲਵਾਤੇ ਪਿੰਡ ਦੇ ਆਲੇ ਦੁਆਲੇ।
ਹੂੰ
ਹੋਰ ਜਿਹੜਾ ਮਾੜਾ ਮੋਟਾ ਸਫਾਈ ਦਾ ਕੰਮ ਤੀ ਉਹ ਚੱਲ ਰਿਹਾ ਜੀ।
ਤੁਸੀਂ ਕਿਹੜੀ ਪਾਰਟੀ ਨੂੰ ਵਧੀਆ ਮੰਨਦੇ ਹੋ?
ਸਾਡੇ ਵਾਸਤੇ ਤਾਂ ਭਗਵੰਤ ਮਾਨ ਦੀ ਪਾਰਟੀ ਵਧੀਆ ਜੀ, ਆਮ ਆਦਮੀ ਪਾਰਟੀ।
ਹੂੰ ਹੂੰ
ਸਾਡੇ ਐਂ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ ਜੀ, ਗਰੀਬਾਂ ਦੇ ਬੱਚਿਆਂ ਨੂੰ।
ਤੁਹਾਡੇ ਪਰਿਵਾਰ 'ਚ ਮਿਲੀ ਹੈ ਨੌਕਰੀ ਕਿ ਨਹੀਂ ਮਿਲੀ?
ਨਹੀਂ ਜੀ, ਹਜੇ ਮੇਰੀ ਬੇਟੀ ਪੜ੍ਹ ਰਹੀ ਹੈ ਜੀ। ਸਾਨੂੰ ਉਮੀਦ ਆ ਵੀ ਮਿਲ ਜੂ ਨੌਕਰੀ, ਦੇਣਗੇ।
ਦੇਣਗੇ।
ਹਾਂਜੀ।
ਨੌਕਰੀ ਦੀਆਂ ਆਸਾਂ ਹੁੰਦੀਆਂ ਨੇ ਮਾਪਿਆਂ ਨੂੰ ਬੱਚਿਆਂ ਦੀਆਂ, ਬੱਚੇ ਤਰੱਕੀ ਕਰਨ, ਨੌਕਰੀ ਤੇ ਜਾਣ ਤਾਂ ਆਸਾਂ ਜ਼ਰੂਰ ਹੁੰਦੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਆਸਾਂ ਕੋਈ ਪੂਰੀਆਂ ਹੋਈਆਂ ਨੇ ਪਿੰਡ ਦੇ ਵਿੱਚ ਕਿ ਨਹੀਂ?
ਹੋ ਰਹੀਆਂ ਜੀ, ਬਹੁਤ ਵਧੀਆ ਆਸਾਂ ਪੂਰੀਆਂ ਹੋ ਰਹੀਆਂ। ਸਾਡੀ ਤਾਂ ਪਹਿਲਾਂ ਸਰਕਾਰ ਨੂੰ ਇਹੀ ਮੰਗ ਆ ਵੀ ਸਾਡੇ ਬੱਚਿਆਂ ਨੂੰ ਨਸ਼ੇ ਤੋਂ, ਨਸ਼ੇ ਦਾ ਕੰਟਰੋਲ ਕਰੇ।
ਨਸ਼ਾ ਪਿੰਡ 'ਚ ਹੈ?
ਨਸ਼ਾ ਖਾਂਦੇ ਨੇ ਜੀ।
ਪਿੰਡ ਦੇ ਵਿੱਚ ਕਿਹੜਾ ਨਸ਼ਾ?
ਸਾਡੇ ਹਸਪਤਾਲ ਆ, ਉੱਥੇ ਗੌਰਮੈਂਟ ਨੇ ਗੋਲੀਆਂ ਖੁੱਲ੍ਹੀਆਂ ਕਰ ਰੱਖੀਆਂ ਨੇ, ਕਾਰਡ ਕਰ ਰੱਖੇ ਨੇ,
ਹੂੰ ਅੱਛਾ, ਕਾਰਡ ਤੇ ਗੋਲੀਆਂ ਮਿਲਦੀਆਂ ਨੇ?
ਗੋਲੀਆਂ ਮਿਲਦੀਆਂ ਨੇ ਜੀ। ਅਸੀਂ
ਹੋਰ ਨਸ਼ਾ ਕੋਈ ਗ- ਘਟੀਆ ਨਸ਼ਾ ਤਾਂ ਨਹੀਂ ਪਿੰਡ 'ਚ?
ਨਾ, ਉਹ ਕੋਈ ਨਹੀਂ। ਅਸੀਂ ਉਹ ਗੋਲੀਆਂ 'ਤੇ ਵੀ ਕਹਿੰਦੇ ਹਾਂ ਵੀ ਗੌਰਮੈਂਟ ਜੇ ਕੰਟਰੋਲ ਕਰੇ, ਦੇਖੋ ਦੇਖ ਹੋਰ ਜਵਾਕ ਵੀ ਲੱਗਦੇ ਨੇ ਉਹਦੇ ਨਾਲ।
ਕਿੰਨੀਆਂ ਕੁ ਨੌਕਰੀਆਂ ਨੇ ਜਿਹੜੀਆਂ ਪਿੰਡ ਦੇ ਵਿੱਚ ਮਿਲ ਚੁੱਕੀਆਂ ਨੇ ਹੁਣ ਤੱਕ?
ਨੌਕਰੀਆਂ ਸਾਡੇ ਪਿੰਡ 'ਚ ਜੀ ਬਿਜਲੀ ਬੋਰਡ 'ਚ ਮੈਨੂੰ ਲੱਗਦਾ ਲੱਗ ਗਏ ਪੰਦਰਾਂ ਵੀਹ ਮੁੰਡੇ ਜੀ, ਭਗਵੰਤ ਮਾਨ ਨੇ ਲਾਤੇ ਜਿਹੜੇ।
ਹੂੰ
ਹਜੇ ਹੋਰ ਮੁੰਡਿਆਂ ਦੇ ਵੀ ਬਹੁਤ ਨੰਬਰ ਆ ਰਹੇ ਨੇ।
ਹੂੰ
ਅਸੀਂ ਬਹੁਤ ਵਧੀਆ ਭਗਵੰਤ ਮਾਨ ਦਾ ਸ਼ੁਕਰ ਕਰਨਾ ਕਰਦੇ ਹਾਂ ਜੀ, ਬਹੁਤ ਵਧੀਆ ਕੰਮ ਆ ਜੀ।
ਵਧੀਆ ਕੰਮ। ਵੋਟਾਂ 'ਚ ਕੀ ਖਿਆਲ ਨੇ ਫਿਰ ਹੁਣ ਤੁਹਾਡੇ?
ਵੋਟਾਂ 'ਚ ਅਸੀਂ ਬੱਲੇ ਬੱਲੇ ਕਰਾਵਾਂਗੇ ਜੀ
ਕਿਹਦੀ ਬੱਲੇ ਬੱਲੇ ਕਰਾਉਂਗੇ?
ਸਾਡੇ ਸਰਪੰਚ ਸਾਹਿਬ ਦੀ,
ਸਰਪੰਚ ਸਾਹਿਬ ਆਪ ਖੜਾ ਕਿ ਘਰ ਵਾਲੀ ਖੜੀ ਆ?
ਉਹਦੇ ਘਰ ਵਾਲੇ ਖੜ੍ਹੇ ਨੇ।
ਪਹਿਲਾਂ ਸਰਪੰਚ ਉਹ ਬਣਾਤਾ, ਹੁਣ ਘਰ ਵਾਲੀ ਨੂੰ ਵੀ ਜਿਤਾਉਂਗੇ?
ਹਾਂ ਜੀ, ਪਹਿਲਾਂ ਉਹਦਾ ਪਿਤਾ ਬਹੁਤ ਟਾਈਮ ਲੀਡਰੀ ਕਰ ਗਿਆ,
ਪ੍ਰਿਥੀ ਸਿੰਘ ਪਾਠਕ।
ਹਾਂ ਜੀ, ਪਾਠਕ ਉਹ।
ਹੂੰ ਉਹਨਾਂ ਦੇ ਉਹਨਾਂ ਸੁਪੁੱਤਰ ਨੇ ਉਹ।
ਹਾਂ ਜੀ ਹਾਂ, ਉਹਨਾਂ ਦੇ ਵੀ ਬੱਲੇ ਬੱਲੇ ਰਹੀ ਆ ਪਿੰਡ 'ਚ। ਜੇ ਕਿਸੇ ਦੇ ਵਿਆਹ ਸ਼ਾਦੀ ਹੋਣੀ ਜਾਂ ਮਰਗਤ ਹੋਣੀ, ਉਹਨਾਂ ਨੇ ਪਹਿਲਾਂ ਪਹੁੰਚਣਾ।
ਪਹਿਲਾਂ ਪਾਠ।
ਅਸੀਂ ਬਹੁਤ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਹੂੰ ਬਿਲਕੁਲ, ਰਾਏ ਲੈਣੀ ਵੋਟਰਾਂ ਦੀ ਬਹੁਤ ਜ਼ਰੂਰੀ ਹੁੰਦਾ। ਕਈ ਵਾਰ ਗੱਲਾਂ ਬਾਤਾਂ ਵੀ ਹੋ ਜਾਂਦੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ, ਠੰਡ ਲੱਗ ਰਹੀ ਹੈ, ਇਕੱਠੇ ਜਿਹੇ ਹੋਏ ਬੈਠੇ ਹੋ?
ਹਾਂਜੀ, ਠੰਡ ਹੈਗੀ ਹੈ ਜੀ।
ਹਾਂ ਹੂੰ ਸਵੇਰੇ ਸਵੇਰੇ ਠੰਡ ਜ਼ਿਆਦਾ।
ਹੂੰ।
ਠੰਡ ਫਿਰ ਦੂਰ ਕਿਵੇਂ ਹੋਊਗੀ, ਹੁਣ ਵੋਟਾਂ ਵੀ ਨੇ,
ਠੰਡ ਤਾਂ ਜੀ ਕੰਮ ਕਰਕੇ ਦੂਰ ਹੋਣੀ ਆ।
ਵੋਟਾਂ ਨਾਲ ਨਹੀਂ ਕਿਤੇ ਦੂਰ ਹੋਊਗੀ।
ਵੋਟਾਂ ਤਾਂ ਚਲੋ ਜੀ ਉਹਨਾਂ ਦੀ, ਉਹ ਆਪਣੀ ਸਪੋਰਟ ਕਰਦੇ ਨੇ, ਅਸੀਂ ਉਹਨਾਂ ਦੀ ਕਰਾਂਗੇ ਜੀ।
ਹੂੰ
ਪਿੰਡ ਦੇ ਵਧੀਆ ਕੰਮ ਕਰਦੇ ਨੇ ਜੀ, ਤਾਂ ਕਰਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ ਜੀ।
ਬਹੁਤ ਵਧੀਆ ਕੰਮ ਹੋ ਰਹੇ ਨੇ ਪਿੰਡ ਦੇ।
ਹਾਂਜੀ।
ਹੂੰ ਕਿਹੜੀ ਪਾਰਟੀ ਦੀ ਅ, ਲੱਗ ਰਿਹਾ ਤੁਹਾਨੂੰ ਇਸ ਵਾਰ ਅ, ਤੁਸੀਂ ਚੁਣਨ ਜਾ ਰਹੇ ਹੋ ਇਸ ਵੋਟਾਂ ਦੇ ਵਿੱਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ?
ਦੇਖੋ ਜੀ, ਹੁਣ ਸਰਪੰਚ ਸਾਹਿਬ ਦੇ ਘਰ ਵਾਲੀ ਦੀ ਸਪੋਰਟ ਹੀ ਕਰਾਂਗੇ ਜੀ। ਇਹ ਆਪ ਸਾਡੇ ਨਾਲ ਖੜ੍ਹਦੇ ਨੇ ਨਾ, ਤਾਂ ਕਰਕੇ ਪਿੰਡ ਦੇ ਕੰਮ ਵਧੀਆ ਕਰ ਰਹੇ ਨੇ।
ਬਿਲਕੁਲ, ਜਦੋਂ ਪਿੰਡ ਦੇ ਉਹ ਲੋਕ ਸਾਹਮਣੇ ਆ ਜਾਣ ਜਿਨ੍ਹਾਂ ਦੇ ਕੰਮ ਕੀਤੇ ਹੋਏ ਨਜ਼ਰ ਆਉਂਦੇ ਨੇ ਤਾਂ ਕਹਿੰਦੇ ਸਪੋਰਟ ਕਰਾਂਗੇ। ਕਿਸ ਦੀ ਸਪੋਰਟ ਕਰਨਗੇ? ਕਿਉਂ ਚੌਦਾਂ ਨੂੰ ਵੋਟਾਂ, ਸਤਾਰਾਂ ਨੂੰ ਨਤੀਜਾ। ਅ, ਬਲਾਕ ਸੰਮਤੀ ਇ- ਇਸ ਪਿੰਡ ਤੋਂ ਉਮੀਦਵਾਰ ਨੇ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਦੀ ਪਤਨੀ ਆ, ਤੇ ਹੋਰ ਪਿੰਡਾਂ ਦੇ ਵਿੱਚ ਵੀ ਅਸੀਂ ਜਾ ਕੇ ਤੁਹਾਨੂੰ ਇਹ ਮਾਹੌਲ ਵਿਖਾਵਾਂਗੇ, ਕਿਹੜੇ ਪਿੰਡਾਂ ਦਾ ਰੁਖ ਕਿਹੜੀ ਪਾਰਟੀ ਦੇ ਵੱਲ ਨੂੰ ਆ, ਉਹ ਨਤੀਜਾ ਸਤਾਰਾਂ ਨੂੰ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।